ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਖਬਰ ਬੱਲੂਆਣਾ ਤੋਂ ਸਾਹਮਣੇ ਆ ਰਹੀ ਹੈ। ਬੱਲੂਆਣਾ ਦੇ ਪਿੰਡ ਸੁਖਚੈਨ ਦੇ ਵਿੱਚ ਇੱਕ 23 ਸਾਲਾ ਨਵ-ਵਿਆਹੁਤੀ ਜਿਹੜੀ ਆ ਔਰਤ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਆਰੋਪ ਲਗਾਏ ਨੇ ਕਿ ਇਸ ਦਾ ਜਿਹੜਾ ਹੈ ਕਤਲ ਕੀਤਾ ਗਿਆ ਆ। ਦੱਸ ਦਈਏ, ਕੁੜੀ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਜਿਹੜਾ ਆ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ ਦਾਜ ਨੂੰ ਲੈ ਕੇ। ਤਾਂ ਦੂਜੇ ਪਾਸੇ ਮੁੰਡੇ ਦੇ ਪਰਿਵਾਰ ਵਾਲੇ ਦਾ ਕਹਿਣਾ ਹੈ ਕਿ ਇਸ ਨੂੰ ਜਿਹੜਾ ਆ ਦੌਰਾ ਪਿਆ ਹੈ, ਕਿਉਂਕਿ ਇਸ ਦੇ ਨੱਕ ਚੋਂ ਜਿਹੜਾ ਬਲੱਡ ਵਗਿਆ, ਜਿਸ ਦੇ ਨਾਲ ਇਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਜਿਹੜੀ ਹੈ ਇਸ ਮਾਮਲੇ ਦੀ ਲਗਾਤਾਰ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਜਦੋਂ ਇਸ ਔਰਤ ਦੀ ਮੌਤ ਹੁੰਦੀ ਹੈ ਤਾਂ ਇਸ ਬਾਰੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਪੂਰਾ ਇਲਾਕਾ, ਪੂਰਾ ਪਿੰਡ ਜਿਹੜਾ ਆ ਸਹਿਮ ਦੇ ਮਾਹੌਲ ਦੇ ਵਿੱਚ ਆ। ਤੇ ਨਾਲ ਦੇ ਨਾਲ ਜਿਸ ਕੁੜੀ ਦੀ ਜਿਹੜੀ ਆ ਮੌਤ ਹੁੰਦੀ ਆ ਤਾਂ ਉਸਦੇ ਪਰਿਵਾਰ ਦਾ ਵੀ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਇਸ ਔਰਤ ਦੀ ਲਾਸ਼ ਨੂੰ ਜਿਹੜਾ ਹੈ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਨਜ਼ਦੀਕੀ ਸਿਵਲ ਹਸਪੀਟਲ ਦੇ ਵਿੱਚ ਰਖਵਾ ਦਿੱਤੀ ਜਾਂਦੀ ਹੈ। ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੋਸਟਮਾਰਟਮ ਤੋਂ ਬਾਅਦ, ਰਿਪੋਰਟ ਤੋਂ ਬਾਅਦ ਜਿਹੜੀ ਹੈ ਅਸਲ ਕਾਰਵਾਈ ਜਿਹੜੀ ਕੀਤੀ ਜਾਵੇਗੀ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਦੋਨਾਂ ਪਰਿਵਾਰ ਵੱਲੋਂ ਜਿਹੜੀ ਹੈ ਪੁੱਛਗਿੱਛ ਲਗਾਤਾਰ ਜਾਰੀ ਹੈ। ਪੁੱਛਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਮੌਤ ਹੋਈ ਹੈ ਔਰ ਕਦੋਂ ਹੋਈ ਹੈ। ਤਾਂ ਜਿਸ ਵੇਲੇ ਇਹ ਦੱਸ ਦਈਏ ਕਿ ਜਦੋਂ ਔਰਤ ਆਪਣੇ ਕਮਰੇ ਦੇ ਵਿੱਚ ਜਾਂਦੀ ਹੈ ਤਾਂ ਕੁਝ ਸਮਾਂ ਬਾਅਦ ਇਹ ਔਰਤ ਜਿਹੜੀ ਹੈ ਕਮਰੇ ਚੋਂ ਬਾਹਰ ਨਹੀਂ ਨਿਕਲਦੀ। ਤੇ ਜਿਸ ਤੋਂ ਬਾਅਦ ਇਹਨਾਂ ਸਹੁਰੇ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਸਾਡੀ ਨੂੰਹ ਹੈ ਅੰਦਰ ਗਈ ਹੈ, ਕਮਰੇ 'ਚ ਬਾਹਰ ਨਹੀਂ ਆਈ। ਤੇ ਜਦੋਂ ਉਹਨਾਂ ਦੇ ਵੱਲੋਂ ਕਮਰਾ ਖੋਲ੍ਹ ਕੇ ਅੰਦਰ ਦੇਖਿਆ ਜਾਂਦਾ ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉੱਥੇ ਉਹਨਾਂ ਦੀ ਨੂੰਹ ਦੀ ਜਿਹੜੀ ਆ ਲਾਸ਼ ਪਈ ਹੁੰਦੀ ਹੈ। ਤਾਂ ਨੱਕ ਦੇ ਵਿੱਚੋਂ ਜਿਹੜਾ ਆ ਬਲੱਡ ਵਗਣਾ ਸ਼ੁਰੂ ਹੋ ਜਾਂਦਾ। ਤੁਰੰਤ ਇਹਨਾਂ ਦੇ ਵੱਲੋਂ ਨਜ਼ਦੀਕੀ ਹਸਪੀਟਲ ਤੋਂ ਲਿਜਾਇਆ ਜਾਂਦਾ ਤਾਂ ਉੱਥੇ ਜਿਹੜਾ ਡਾਕਟਰ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਜਾਂਦਾ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਔਰ ਦੋਵਾਂ ਪਾਸੋਂ ਜਿਹੜੀ ਆ ਪੁੱਛਗਿੱਛ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਕੁੜੀ ਦਾ ਜਿਹੜਾ ਪਰਿਵਾਰ ਉਹ ਇਲਜ਼ਾਮ ਲਗਾ ਰਿਹਾ ਕਿ ਇਸ ਨੂੰ ਜਿਹੜਾ ਆ ਦਾਜ ਨੂੰ ਲੈ ਕੇ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਤਾਂ ਦੂਜੇ ਪਾਸੇ ਜਿਹੜਾ ਮੁੰਡੇ ਦਾ ਪਰਿਵਾਰ ਸੀਗਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਨੂੰ ਜਿਹੜਾ ਦੌਰਾ ਪਿਆ, ਜਿਸ ਦੇ ਨਾਲ ਇਸ ਦੀ ਜਿਹੜੀ ਆ ਮੌਤ ਹੋਈ ਹੈ। ਤੇ ਇਸ ਮਾਮਲੇ ਦੇ ਵਿੱਚ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਤੀਜਾ ਨਿਕਲਦਾ, ਕਿਸ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਕਸੂਰਵਾਰ ਠਹਿਰਾਇਆ ਜਾਂਦਾ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਮੁੰਡੇ ਅਤੇ ਕੁੜੀ ਦੇ ਪਰਿਵਾਰ ਵਾਲਿਆਂ ਦਾ ਕੀ ਕੁਝ ਕਹਿਣਾ, ਉਸ ਤੋਂ ਬਾਅਦ ਤੁਹਾਨੂੰ ਸੁਣਨੇ ਆ ਕਿ ਪੁਲਿਸ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ। ਆਓ ਸੁਣਦੇ ਹਾਂ ਉਹਨਾਂ ਨੂੰ।
ਬੱਲੂਆਣਾ ਹਲਕਾ ਦੇ ਪਿੰਡ ਸੁਖਚੈਨ ਦੇ ਵਿੱਚ ਇੱਕ ਲੜਕੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਲੜਕੀ ਦੀ 4 ਮਹੀਨਾ ਪਹਿਲਾਂ ਇਹਦੀ ਸ਼ਾਦੀ ਹੋਈ ਸੀਗੀ ਤੇ ਲੜਕੇ ਦੇ ਪਰਿਵਾਰ ਵੱਲੋਂ ਉਹਨੂੰ ਦਹੇਜ ਦੇ ਪਿੱਛੇ ਤੇ ਚਰਿੱਤਰ ਦੇ ਪਿੱਛੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਜਿਹਦੇ ਕਰਕੇ ਉਸ ਨੂੰ ਮੌਤ ਦੇ ਘਾਟ ਦਾ ਜਿਹੜਾ ਦੋਸ਼ ਲਾਇਆ ਗਿਆ ਹੈ। ਮੌਕੇ ਤੇ ਦੂਜੇ ਪਾਸੇ ਲੜਕੇ ਦੇ ਪਰਿਵਾਰ ਵੱਲੋਂ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ ਵੀ ਇਸ ਨੂੰ ਦੌਰਾ ਪਿਆ ਸੀਗਾ ਤੇ ਦੌਰੇ ਪੈਣ ਕਰਕੇ ਇਹਦੀ ਮੌਤ ਹੋਈ ਹੈ। ਮੌਕੇ ਤੇ ਪੁਲਿਸ ਇਸ ਮਾਮਲੇ ਦੀ ਗਹਿਨਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਨਿਰਮਲ ਹੈਗਾ ਜੀ, ਮੈਂ ਅਬੋਹਰ ਦਾ ਰਹਿਣ ਵਾਲਾ। ਮੇਰੀ ਭਤੀਜੀ ਸੀ, ਸੁਖਚੈਨ ਵਿਆਹੀ ਹੋਈ ਸੀ, ਤੋ ਉਹਨੂੰ 4 ਮਹੀਨੇ ਸ਼ਾਦੀ ਨੂੰ ਹੋਏ ਸੀ, ਤਾਂ 4 ਮਹੀਨੇ ਬਾਅਦ ਹੀ ਪਰੇਸ਼ਾਨ ਕਰਨੇ ਲੱਗੇ ਦਹੇਜ ਦੇ ਲਈ, ਤੇ ਨਾਲੇ ਮੁੰਡਾ ਦਾ ਦੂਜੀ ਕੁੜੀ ਨਾਲ ਅਫੇਅਰ ਸੀ, ਤੋ ਇਸ ਵਾਸਤੇ ਕੁੜੀ ਨੂੰ ਟੌਰਚਰ ਕੀਤਾ ਜਾਂਦਾ ਸੀ ਰੋਜ਼। ਕਹਿੰਦੇ ਆ ਨਹੀਂ ਲੈ ਕੇ ਆਈ, ਦਹੇਜ ਦੇ ਬਾਰੇ ਕਹਿੰਦੇ ਸੀ। ਉਹ ਤੋਂ ਬਾਅਦ ਤੋਂ ਕੱਲ ਕੁੜੀ ਨੂੰ ਮਾਰ ਦਿੱਤਾ ਗਿਆ ਜੀ।
मेरा नाम वकील है, मैं फतेहाबाद से, हरियाणा डिस्ट्रिक्ट से।
जी, आपकी बहन का क्या नाम था?
मेरा बहन का नाम मंजू है, जो 4 महीने 5 महीने पहले शादी हुई है। जो शादी हुई है वो अबोहर सुखचैन गांव से हुई है।
जी, क्या कारण क्या रहा बहन के मौत का जी?
मौत का कारण जी, पहले बढ़िया ठीक ठाक बिल्कुल सही चल रहा था, शादी हुई, उसके बाद 15-20 दिन बाद उनका वही जो प्रदीप जी है वो उसको टॉर्चर करने लगे और दहेज के बारे में भी टॉर्चर करने लगे। भी मांग रखी गई, भी मंजू को बोला गया कि आपके बाप ने कुछ नहीं किया हमारे लिए, भाई हमने जितना हो सके, भाई हमारे उम्मीद से ऊपर से हमको जितना हुआ हम उतना कर दिया, फिर भी उसको टॉर्चर करते थे। और उसका मतलब कि प्रदीप जी का किसी और के साथ भी अफेयर चल रहा था, उसके कारण भाई उसकी जड़ी है बहन को मार दिया गया।
क्या मांग करते हो जी?
मांग यही करते हैं जी, सख्त से सख्त कार्रवाई हो और सख्त से सख्त उनको सज़ा मिलनी चाहिए।
ਕੱਲ ਕਰੀਬ 3 ਕੁ ਵਜੇ CHC hospital ਸੀਤੋ ਗੁੰਨੋ ਤੋਂ ਇੱਕ ਇਤਲਾਹ ਮੌਸੂਲ ਹੋਈ ਵੀ ਮੰਜੂ ਪੁੱਤਰੀ ਭਗਵਾਨ ਦਾਸ ਦੀ ਜਿਹੜੀ ਡੈਥ ਹੋ ਗਈ ਹੈ।
ਜੀ।
ਉਹਦੇ ਤੇ ਸਾਡੀ ਪੁਲਿਸ ਪਾਰਟੀ ਨੇ ਪਹੁੰਚ ਕੇ ਜਿਹੜੀ ਡੈੱਡ ਬੋਡੀ ਜਿਹੜੀ ਉਹ ਸਿਵਲ ਹਸਪੀਟਲ ਅਬੋਹਰ ਵਿਖੇ ਰਖਾਈ।
ਜੀ।
ਅੱਜ ਜਿਹੜਾ ਲੜਕੀ ਦਾ ਪਿਤਾ ਭਗਵਾਨ ਦਾਸ ਪੁੱਤਰ ਬਨਵਾਰੀ ਲਾਲ ਹਰਿਆਣੇ ਦੇ ਰਹਿਣ ਵਾਲੇ ਨੇ ਜੀ, ਇਹਨਾਂ ਨੇ ਸਟੇਟਮੈਂਟ ਲਿਖਾਈ ਹੈ ਵੀ ਮੇਰੀ ਲੜਕੀ ਦੀ ਕਰੀਬ ਮੰਜੂ ਦੀ 5 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ ਤੇ ਜਿਹੜੇ ਸਹੁਰੇ ਪਰਿਵਾਰ ਵੱਲੋਂ ਦਾਜ ਦੀ ਮੰਗ ਕਰਦੇ ਸੀ ਤੇ ਜਿਨ੍ਹਾਂ ਨੇ ਮੇਰੀ ਲੜਕੀ ਨੂੰ ਕਾਫੀ ਮਾਨਸਿਕ ਤੌਰ ਤੇ ਹਰਾਸ ਕੀਤਾ ਤੇ ਜਿਹਦੇ ਨਾਲ ਉਹਦੀ ਮੌਤ ਹੋ ਗਈ ਹੈ।
ਜੀ।
ਉਹਦੇ ਸੰਬੰਧ ਵਿੱਚ ਮੁਕੱਦਮਾ ਦਰਜ ਕਰਤਾ ਜੀ। ਲੜਕੀ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਦਾ ਤੇ ਵਾਰਸਾਂ ਨੂੰ ਹਵਾਲੇ ਕਰਾਂਗੇ।
ਜੀ।
ਅਗਲੀ ਤਫਤੀਸ਼ ਦੇ ਵਿੱਚ ਜੋ ਆਵੇਗਾ ਕਰਾਂਗੇ, ਜੋ ਬਣਦੀ ਕਾਰਵਾਈ ਹੋਈ।
ਸਰ, ਸੁਣ ਚ ਵੀ ਆਇਆ ਕੋਈ ਦੌਰਾ ਵੀ ਪਿਆ, ਕੋਈ ਇਸ ਤਰ੍ਹਾਂ ਦਾ ਮਾਮਲਾ ਹੈ ਕੋਈ?
ਇਹ ਤਾਂ ਹੁਣ ਜੀ ਪੋਸਟਮਾਰਟਮ ਦੀ ਰਿਪੋਰਟ ਚ ਆਵੇਗਾ, ਜੋ ਡਾਕਟਰ ਦੇਗਾ ਪੋਸਟਮਾਰਟਮ ਦੀ ਰਿਪੋਰਟ ਚ।
ਬੱਲੂਆਣਾ ਹਲਕਾ ਦੇ ਪਿੰਡ ਸੁਖਚੈਨ ਦੇ ਵਿੱਚ ਇੱਕ ਲੜਕੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਪਰਿਵਾਰ